ਮਹੀਨੇ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਘਰੇ ਬੈਠਾ ਉਹ ਤੁਹਾਨੂੰ ਲੱਖ ਰੁਪਈਆ ਕਮਾ ਕੇ ਦੇਵੇਗਾ। ਕਿਵੇਂ? ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਘਰੇ ਬੈਠ ਕੇ, ਤਾਂ ਤੁਸੀਂ ਇਹ ਤਿੰਨ ਚਾਰ ਆਈਡੀਆ ਦੇ ਉੱਤੇ ਤੁਸੀਂ ਕੰਮ ਤੁਸੀਂ ਘਰੇ ਬੈਠ ਕੇ ਵੱਧ ਤੋਂ ਵੱਧ ਪੈਸੇ ਕਮਾ ਸਕੋ, ਠੀਕ ਹੈ ਜੀ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਚਾਰ ਇਹੋ ਜਿਹੇ ਤਰੀਕੇ, ਚਾਰ ਇਹੋ ਜਿਹੇ ਆਈਡੀਆ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਜਿਨ੍ਹਾਂ ਨੂੰ ਤੁਸੀਂ ਵਰਤ ਕੇ ਆਪਣੇ ਘਰ ਦੇ ਵਿੱਚ ਬੈਠ ਕੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ ਜੀ। ਉਹ ਜਿਹੜੇ ਆਈਡੀਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਉਹਨੂੰ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਉਹਨਾਂ ਨੂੰ ਵਰਤ ਕੇ ਮਹੀਨੇ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਘਰੇ ਬੈਠਾ ਉਹ ਕਮਾ ਸਕਦਾ ਵਾ। ਸੋ ਉਹ ਕਿਹੜੇ ਚਾਰ ਤਰੀਕੇ ਨੇ, ਉਹਨਾਂ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਸੋ ਦੇਖੋ, ਅਗਰ ਤੁਸੀਂ ਘਰੇ ਬੈਠ ਕੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਪਲੇਟਫਾਰਮ ਦੀ ਗੱਲ ਕਰੀਏ, ਉਹ ਪਲੇਟਫਾਰਮ ਹੈਗਾ ਜੀ YouTube, ਠੀਕ ਹੈ ਜੀ। YouTube ਤੇ ਤੁਸੀਂ ਕੰਮ ਕਰ ਸਕਦੇ ਹੋ, Facebook ਤੇ ਤੁਸੀਂ ਕੰਮ ਕਰ ਸਕਦੇ ਹੋ, Instagram ਦੇ ਉੱਤੇ ਕੰਮ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਹ ਤਿੰਨੇ ਚੀਜ਼ਾਂ ਤੇ ਤੁਸੀਂ ਕੰਮ ਕਰਨਾ ਹੀ ਕਰਨਾ ਵਾ। ਉਸ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਆਈਡੀਆ ਦੱਸਾਂਗਾ, ਹੋਰ ਆਈਡੀਆ ਦੱਸਾਂਗਾ, ਉਹ ਸਾਰੇ ਇਹਦੇ ਨਾਲ ਜੁੜੇ ਹੋਏ ਨੇ, YouTube ਦੇ ਨਾਲ ਜੁੜੇ ਹੋਏ ਨੇ, Facebook ਦੇ ਨਾਲ ਜੁੜੇ ਹੋਏ ਨੇ, Instagram ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਇਹਨਾਂ ਤੋਂ ਬਿਨਾਂ ਉਹਨਾਂ ਦੀ ਗਤੀ ਹੈ ਨਹੀਂ ਗੀ। ਜਿਹੜੇ ਮੈਂ ਤੁਹਾਡੇ ਨਾਲ ਅੱਗੇ ਆਈਡੀਆ ਸ਼ੇਅਰ ਕਰਾਂਗਾ ਨਾ, ਉਹ Facebook ਤੋਂ, YouTube ਤੋਂ ਜਾਂ ਫਿਰ Instagram ਤੋਂ ਬਿਨਾਂ ਉਹਨਾਂ ਦੀ ਗਤੀ ਹੈ ਨਹੀਂ ਗੀ। ਉਹਨਾਂ ਦੇ ਨਾਲ ਹੀ Facebook, YouTube, Instagram ਦੇ ਨਾਲ ਹੀ ਆਪਾਂ ਉਹਨਾਂ ਨੂੰ ਸ਼ੇਅਰ ਕਰਾਂਗੇ, ਵਾਇਰਲ ਕਰਾਂਗੇ, ਤਾਂ ਜੋ ਤੁਸੀਂ ਘਰੇ ਬੈਠ ਕੇ ਵੱਧ ਤੋਂ ਵੱਧ ਪੈਸੇ ਕਮਾ ਸਕੋ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਮੇਨ ਚੀਜ਼ ਹੈਗੀ ਹੈ YouTube, Facebook, Instagram। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਜੇ ਜ਼ੋਰ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦਾ ਵਾ। ਲੋਕ YouTube, Facebook, Instagram ਤੋਂ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ ਤੇ ਤੁਸੀਂ ਵੀ ਕਮਾ ਸਕਦੇ ਹੋ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ YouTube ਤੇ ਕੰਮ ਕਰਾਂਗੇ, Facebook ਤੇ ਕੰਮ ਕਰਾਂਗੇ, Instagram ਤੇ ਕੰਮ ਕਰਾਂਗੇ, ਇਹ ਤਿੰਨਾਂ ਤੇ ਆਪਾਂ ਕੰਮ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਦੇ ਉੱਤੇ ਅਸੀਂ ਕੰਮ ਕੀ ਕਰਨਾ ਵਾ, ਕੀ ਕੰਮ ਕਰੀਏ ਅਸੀਂ ਜਿਹਦੇ ਨਾਲ ਸਾਡੇ ਕੋਲ ਪੈਸੇ ਹੋਣ। ਦੇਖੋ ਦੇਖੋ ਇਹਦੇ ਤੇ ਆਪਾਂ ਕੀ ਕੰਮ ਕਰਨਾ ਵਾ। ਜਿਹੜੀਆਂ ਮੇਰੀਆਂ ਭੈਣਾਂ ਨੇ ਹਨਾ, ਜਿਨ੍ਹਾਂ ਨੂੰ ਬੁਟੀਕ ਦੀ ਨੌਲੇਜ ਹੈਗੀ ਆ, ਬੁਟੀਕ ਤੇ ਕੰਮ ਕਰਦੀਆਂ ਨੇ, ਉਹ YouTube ਤੇ ਮਤਲਬ ਵੀ ਚੈਨਲ ਬਣਾ ਸਕਦੀਆਂ ਨੇ, Facebook ਤੇ ਆਪਣਾ ਪੇਜ ਬਣਾ ਸਕਦੇ ਨੇ, Instagram ਤੇ ਪੇਜ ਬਣਾ ਸਕਦੇ ਨੇ। ਤੁਸੀਂ ਆਪਣੇ ਬੁਟੀਕ ਦੇ ਬਾਰੇ ਤੁਸੀਂ YouTube ਦੇ ਉੱਤੇ ਵੀਡੀਓ ਬਣਾ ਬਣਾ ਕੇ ਦੱਸਣਾ, Facebook ਤੇ ਬਣਾ ਕੇ ਦੱਸਣਾ, Instagram ਦੇ ਉੱਤੇ ਦੱਸਣਾ। ਇਹਦੇ ਨਾਲ ਕੀ ਹੈ ਕਿ ਤੁਹਾਡੇ ਬਿਜ਼ਨਸ ਗਰੋਥ ਕਰੇਗੀ, ਤੁਹਾਡਾ ਬਿਜ਼ਨਸ ਆ ਜਿਹੜਾ ਉੱਪਰ ਨੂੰ ਜਾਏਗਾ। ਕਿਉਂਕਿ ਜੋ ਅਗਰ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਤੁਹਾਡੀ ਵੀਡੀਓ ਦੇਖੇਗਾ ਤਾਂ ਉਹ ਤੁਹਾਡੇ ਕੋਲੋਂ ਸੂਟ ਲਏਗਾ, ਠੀਕ ਹੈ ਜੀ, ਸੂਟ ਲਏਗਾ ਆਨਲਾਈਨ ਜਾਂ ਫਿਰ ਤੁਹਾਨੂੰ ਕੋਈ ਸੂਟ ਸਵਾਏਗਾ ਤੁਹਾਡੇ ਕੋਲੋਂ। ਇਹਦੇ ਨਾਲ ਤੁਹਾਡਾ ਬਿਜ਼ਨਸ ਆ ਜਿਹੜਾ ਉਹ ਵਧੇਗਾ। ਜੇ ਮੰਨ ਕੇ ਚੱਲੋ ਤੁਸੀਂ ਕਹਿੰਦੇ ਹੋ ਵੀ ਅਸੀਂ ਸੂਟ ਤਾਂ ਅਸੀਂ ਸੀ ਨਹੀਂ ਸਕਦੇ ਕਿ ਸਾਡਾ ਤਾਂ ਬੁਟੀਕ ਨਹੀਂ ਹੈਗਾ, ਫਿਰ ਅਸੀਂ ਕਿਵੇਂ ਪੈਸੇ ਕਮਾ ਸਕਦੇ ਹਾਂ? ਇੱਕ ਹੋਰ ਆਈਡੀਆ ਹੈਗਾ ਵਾ, ਉਹ ਆਈਡੀਆ ਹੈਗਾ ਤੁਸੀਂ ਸੂਟ ਸੇਲ ਕਰਨੇ ਆ।
ਠੀਕ ਆ ਜੀ। ਬਹੁਤ ਇਹੋ ਜਿਹੀਆਂ ਥਾਵਾਂ ਨੇ ਜਿੱਥੋਂ ਤੁਹਾਨੂੰ ਸੂਟ ਆ ਜਿਹੜਾ ਦੋ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ, ਪੰਜ ਸੌ ਰੁਪਏ ਤੱਕ ਤੁਹਾਨੂੰ ਸੂਟ ਆ ਜਿਹੜਾ ਮਿਲ ਜਾਏਗਾ। ਜੇ ਤੁਸੀਂ ਘੱਟੋ ਘੱਟ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਘੱਟੋ ਘੱਟ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਤੁਸੀਂ ਸਮਾਨ ਚੱਕੋਗੇ ਨਾ, ਸੂਟ ਚੱਕੋਗੇ, ਤਾਂ ਤੁਹਾਨੂੰ ਘੱਟੋ ਘੱਟ ਜੇ ਤੁਸੀਂ ਪੰਜਾਹ ਹਜ਼ਾਰ ਦਾ ਸਮਾਨ ਚੱਕੋਗੇ, ਤੁਹਾਨੂੰ ਪੰਜਾਹ ਹਜ਼ਾਰ ਇਹ ਤੁਹਾਨੂੰ ਲੱਖ ਰੁਪਇਆ ਕਮਾ ਕੇ ਦੇਵੇਗਾ। ਕਿਵੇਂ ਕਮਾ ਕੇ ਦੇਵੇਗਾ? ਦੇਖੋ, ਇਹ ਸੂਟ ਨੂੰ ਸੇਲ ਕਰਨ ਵਾਸਤੇ ਤੁਸੀਂ ਕੁਛ ਨਹੀਂ ਕਰਨਾ ਹੈਗਾ, ਨਾ ਤੁਹਾਨੂੰ ਦੁਕਾਨ ਲੈਣ ਦੀ ਲੋੜ ਹੈਗੀ, ਨਾ ਤੁਹਾਨੂੰ ਗੋਦਾਮ ਲੈਣ ਦੀ ਲੋੜ ਹੈਗੀ। ਤੁਸੀਂ ਆਪਣੇ ਘਰ ਦੇ ਵਿੱਚ ਹੀ ਕੰਮ ਸ਼ੁਰੂ ਕਰਨਾ ਵਾ। ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਜਾਂ ਫਿਰ ਚਾਲੀ ਹਜ਼ਾਰ ਰੁਪਏ ਦਾ ਤੁਸੀਂ ਸੂਟ ਵਗੈਰਾ ਥੋਕ ਦੇ ਉੱਤੇ ਤੁਸੀਂ ਖਰੀਦ ਕੇ ਲਏ ਆਪਣੇ ਘਰ ਦੇ ਉੱਤੇ, ਠੀਕ ਆ, ਆਪਣੇ ਘਰੇ ਲਿਆ ਕੇ ਰੱਖ ਲਏ, ਤਾਂ ਤੁਸੀਂ YouTube ਦੇ ਉੱਤੇ ਚੈਨਲ ਬਣਾਉਣਾ, Facebook ਤੇ ਪੇਜ ਬਣਾਉਣਾ, Instagram ਤੇ ਪੇਜ ਬਣਾਉਣਾ ਵਾ। ਤੁਸੀਂ ਆਪਣੇ ਸੂਟਾਂ ਦੀ ਮਸ਼ਹੂਰੀ ਕਰਨੀ ਆ, ਉੱਥੇ ਸੂਟ ਦੇ ਬਾਰੇ ਦੱਸਣਾ ਵਾ ਵੀ ਆਹ ਸੂਟ ਆ, ਇਸ ਕਲਰ ਦਾ ਹੈਗਾ ਵਾ, ਇਹਦੇ ਉੱਤੇ ਆਹ ਚੀਜ਼ਾਂ ਲੱਗੀਆਂ ਹੋਈਆਂ ਨੇ, ਇਹ ਸੂਟ ਦੀ ਇੰਨੀ ਕੀਮਤ ਆ, ਵੀ ਆਨਲਾਈਨ ਵੀ ਅਸੀਂ ਭੇਜ ਦਾਂਗੇ, ਠੀਕ ਆ ਜੀ। ਇੱਕ ਤਾਂ ਦੇਖੋ ਤੁਹਾਡਾ ਬਿਜ਼ਨਸ ਵਧੇਗਾ, ਇੱਕ ਤਾਂ ਤੁਹਾਡੇ YouTube ਤੋਂ ਪੈਸੇ ਆਣਗੇ, Facebook ਤੋਂ ਆਣਗੇ, Instagram ਤੋਂ ਆਣਗੇ, ਤੇ ਸੂਟ ਵੀ ਤੁਹਾਡੇ ਸੇਲ ਹੋ ਰਹੇ ਆ। ਜੇ ਮੰਨ ਕੇ ਚੱਲੋ ਤੁਸੀਂ ਦੋ ਸੌ ਦਾ ਸੂਟ ਲਏ ਸੀ ਤਾਂ ਤੁਸੀਂ ਚਾਰ ਸੌ ਰੁਪਏ ਦਾ ਸੂਟ ਆ ਜਿਹੜਾ ਉਹ ਸੇਲ ਕਰਦੇ ਪਏ ਹੋ। ਇੱਕ ਸੂਟ ਪਿੱਛੇ ਤੁਹਾਨੂੰ ਦੋ ਸੌ ਰੁਪਏ ਦਾ ਫਾਇਦਾ ਹੁੰਦਾ ਪਿਆ ਵਾ। ਦੋ ਸੌ ਦਾ ਤੁਸੀਂ ਲੈ ਕੇ ਆਏ ਸੀ ਤੇ ਦੋ ਸੌ ਚਾਰ ਸੌ ਦਾ ਤੁਸੀਂ ਵੇਚਿਆ, ਤੁਹਾਨੂੰ ਦੋ ਸੌ ਰੁਪਏ ਦਾ ਤੁਹਾਡਾ ਵਿਕ ਗਿਆ। ਮੰਨ ਕੇ ਚਲੋ ਪੰਜਾਹ ਹਜ਼ਾਰ ਦਾ ਤੁਸੀਂ ਲਿਆਂਦਾ ਸੀਗਾ ਸਾਰਾ ਸਮਾਨ, ਤਾਂ ਤੁਹਾਡਾ ਲੱਖ ਰੁਪਏ ਦਾ ਸਮਾਨ ਆ ਜਿਹੜਾ ਉਹ ਵਿਕ ਗਿਆ ਤੇ ਤੁਹਾਡਾ ਬਿਜ਼ਨਸ ਵੀ ਗਰੋਥ ਕਰ ਰਿਹਾ। ਕੱਲ੍ਹ ਨੂੰ ਤੁਸੀਂ ਲੱਖ ਦਾ ਲਿਆਉਂਗੇ ਸਮਾਨ ਤਾਂ ਦੋ ਲੱਖ ਦਾ ਵਿਕੇਗਾ, ਠੀਕ ਹੈ ਜੀ। ਸੋ ਤੁਸੀਂ ਇਸ ਤਰੀਕੇ ਨਾਲ ਤੁਸੀਂ ਸੂਟ ਵੀ ਆਪਣੇ ਸੇਲ ਕਰ ਸਕਦੇ ਹੋ। ਉਸ ਤੋਂ ਬਾਅਦ ਹੈਗਾ ਜੀ ਕੁਕਿੰਗ ਕਰਕੇ। ਜ਼ਿਆਦਾਤਰ ਜਿਹੜੇ ਲੋਕ ਨੇ ਉਹ ਕੁਕਿੰਗ ਦੇ ਉੱਤੇ ਹੀ ਜ਼ਿਆਦਾ ਪੈਸਾ ਕਮਾਉਂਦੇ ਨੇ ਨਾ। ਕੋਈ ਵੀ ਮੇਰੀ ਭੈਣ ਆ, ਹਰੇਕ ਨੂੰ ਕੁਕਿੰਗ ਕਰਨੀ ਆਉਂਦੀ ਹੀ ਆਉਂਦੀ ਆ। ਤੁਸੀਂ ਕੁਕਿੰਗ ਦੇ ਉੱਤੇ ਆਪਣਾ YouTube ਦੇ ਉੱਤੇ ਚੈਨਲ ਖੋਲ੍ਹ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਤੁਸੀਂ ਜੇ ਮੰਨ ਕੇ ਚਲੋ ਇਹਦੇ ਨਾਲ ਤਾਂ ਤੁਸੀਂ ਆਪਣਾ YouTube ਤੇ ਚੈਨਲ ਖੋਲ੍ਹੋ ਹੀ ਖੋਲ੍ਹੋਗੇ, ਇਹਦੇ ਤੇ ਮੰਨ ਕੇ ਚਲੋ ਤੁਸੀਂ ਪਿੰਨੀਆਂ ਬਣਾਉਣੀਆਂ, ਹੁਣ ਜਿਵੇਂ ਸਿਆਲ ਆ ਰਿਹਾ, ਤੁਸੀਂ ਪਿੰਨੀਆਂ ਬਣਾਉਣੀਆਂ ਸਿਖਾ ਸਕਦੇ ਹੋ ਤੇ ਪਿੰਨੀਆਂ ਨੂੰ ਤੁਸੀਂ ਸੇਲ ਵੀ ਕਰ ਸਕਦੇ ਹੋ। ਪੰਜੀਰੀ ਬਣਾਉਣੀ ਸਿਖਾ ਸਕਦੇ ਹੋ, ਪੰਜੀਰੀ ਵੀ ਤੁਸੀਂ ਅੱਗੇ ਸੇਲ ਕਰ ਸਕਦੇ ਹੋ। ਅਬ ਤੁਸੀਂ ਕਹਿ ਸਕਦੇ ਵੀ ਅਸੀਂ ਦੇਸੀ ਘਿਓ ਦੇ ਵਿੱਚ ਪੰਜੀਰੀ ਬਣਾ ਰਹੇ ਹਾਂ ਜਾਂ ਪਿੰਨੀਆਂ ਬਣਾ ਰਹੇ ਹਾਂ, ਤੁਸੀਂ ਲੈ ਸਕਦੇ ਹੋ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਹੀ ਇਹ ਕੰਮ ਸ਼ੁਰੂ ਕੀਤਾ ਹੋਇਆ ਤੇ ਲੋਕ ਉਹਨਾਂ ਤੋਂ ਔਨਲਾਈਨ ਮੰਗਵਾਉਂਦੇ ਨੇ। ਫੋਰਨ ਕੰਟਰੀਆਂ ਦੇ ਵਿੱਚ ਵੀ ਪਿੰਨੀਆਂ ਹੋ ਗਈਆਂ ਜਾਂ ਫਿਰ ਪੰਜੀਰੀ ਹੋ ਗਈ, ਅਲੱਗ-ਅਲੱਗ ਚੀਜ਼ਾਂ ਨੇ ਜਿਹੜੀਆਂ ਚੌਲਾਂ ਦੀਆਂ ਪਿੰਨੀਆਂ ਹੋ ਗਈਆਂ ਹਨਾ, ਇਹ ਛੋਲਿਆਂ ਦੀਆਂ ਪਿੰਨੀਆਂ ਹੋ ਗਈਆਂ, ਛੋਲਿਆਂ ਦੀ ਪੰਜੀਰੀ ਹੋ ਗਈ, ਅਲਸੀ ਦੀ ਪੰਜੀਰੀ ਹੋ ਗਈ, ਉਹ ਲੋਕ ਮੰਗਵਾਉਂਦੇ ਨੇ। ਜੇ ਤੁਸੀਂ ਚੀਜ਼ ਵਧੀਆ ਬਣਾਉਂਦੇ ਹੋ, ਵਧੀਆ ਚੀਜ਼ ਪਾ ਰਹੇ ਹੋ, ਲੋਕ ਮੰਨ ਕੇ ਚੱਲੋ ਤੁਸੀਂ ਜੇ ਹਜ਼ਾਰ ਰੁਪਏ ਕਿੱਲੋ ਚੀਜ਼ ਦਓਗੇ ਨਾ, ਪੰਜੀਰੀ ਦਾ ਹਜ਼ਾਰ ਰੁਪਏ ਰੱਖੋਗੇ ਤਾਂ ਲੋਕ ਹਜ਼ਾਰ ਰੁਪਏ ਦੀ ਵੀ ਲੈਣਗੇ। ਬਟ ਸ਼ਰਤ ਮੇਰੀ ਇਹ ਆ, ਉਹ ਚੀਜ਼ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ, ਉਹਦੇ ਵਿੱਚ ਮਿਲਾਵਟ ਨਹੀਂ ਹੋਣੀ ਚਾਹੀਦੀ, ਓਰੀਜਨਲ ਚੀਜ਼ ਚਾਹੀਦੀ ਹੈ। ਲੋਕ ਕਹਿੰਦੇ ਸਾਨੂੰ ਓਰੀਜਨਲ ਚੀਜ਼ ਮਿਲਣੀ ਚਾਹੀਦੀ ਹੈ। ਜੇ ਤੁਸੀਂ ਦੇਸੀ ਘਿਓ ਕਿਹਾ ਨਾ, ਤਾਂ ਉਹਦੇ ਵਿੱਚ ਦੇਸੀ ਘਿਓ ਪਾਇਆ ਹੋਣਾ ਚਾਹੀਦਾ ਵਾ, ਮਾੜਾ ਘਿਓ ਨਹੀਂ ਪਾਇਆ ਹੋਣਾ ਚਾਹੀਦਾ, ਤੇ ਲੋਕ ਪੈਸੇ ਦੇਣ ਨੂੰ ਤਿਆਰ ਨੇ। ਤਾਂ ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਪੈਸੇ ਕਮਾ ਸਕਦੇ ਹੋ, ਠੀਕ ਆ ਜੀ। ਮੇਨ ਚੀਜ਼ ਉਹੀ ਆ, ਸਭ ਤੋਂ ਪਹਿਲਾਂ ਤੁਹਾਨੂੰ ਮਸ਼ਹੂਰੀ ਕਰਨੀ ਪੈਗੀ। ਮਸ਼ਹੂਰੀ ਤੁਸੀਂ ਫ੍ਰੀ ਆਫ ਕੋਸਟ ਕਰਨੀ ਆ, ਉਹ ਤੁਸੀਂ ਕਰਨੀ YouTube ਦੇ ਜ਼ਰੀਏ, Facebook ਦੇ ਜ਼ਰੀਏ, Instagram ਦੇ ਜ਼ਰੀਏ, ਠੀਕ ਆ ਜੀ। ਫਿਰ ਉਸ ਤੋਂ ਬਾਅਦ ਆ ਗਈ ਤੁਸੀਂ ਟਿਫਨ ਸਰਵਿਸ। ਟਿਫਨ ਸਰਵਿਸ ਵੀ ਤੁਸੀਂ ਕਰ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਕੰਟੈਕਟ ਕਰੋ ਜਿਹੜੇ ਮੁੰਡੇ ਹੋਸਟਲ ਦੇ ਵਿੱਚ ਰਹਿੰਦੇ ਨੇ, ਠੀਕ ਆ ਜੀ। ਜਿਹੜੇ ਮੁੰਡੇ ਹੋਸਟਲ ਦੇ ਵਿੱਚ ਰਹਿੰਦੇ ਨੇ, ਕੁੜੀਆਂ ਹੋਸਟਲ ਦੇ ਵਿੱਚ ਰਹਿੰਦੀਆਂ ਨੇ ਜਾਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਕਾਲਜਾਂ ਦੇ ਵਿੱਚ ਪੜ੍ਹਦੇ ਨੇ, ਤੁਸੀਂ ਸਭ ਤੋਂ ਪਹਿਲਾਂ ਆਪਣੇ ਛੋਟੇ ਛੋਟੇ ਟੈਂਪਰਸ ਜਿਹੇ ਹੁੰਦੇ ਨੇ, ਪੈਂਪਰਸ ਜਿਹੜੇ ਤੁਸੀਂ ਟੈਂਪਲੇਟ ਜੇ ਬਣਵਾਓ, ਠੀਕ ਹੈ ਜੀ, ਪੈਂਪਰਸ ਟੈਂਪਲੇਟ ਜੇ ਬਣਵਾ ਕੇ ਪੋਸਟਰ ਜੇ ਤੁਸੀਂ ਯੂਨੀਵਰਸਿਟੀਆਂ ਦੇ ਬਾਹਰ ਲਾ ਦਿਓ, ਕਾਲਜ ਦੇ ਬਾਹਰ ਲਾ ਦਿਓ, ਵੈਜ ਇੰਨੇ ਦੀ ਪਲੇਟ, ਨੋਨ ਵੈਜ ਇੰਨੇ ਦੀ, ਪਾਸਤਾ ਇੰਨੇ ਦਾ, ਇੰਨੇ ਦਾ, ਇੰਨੇ ਦਾ ਤੁਸੀਂ ਬਣਾਓ ਤੇ ਉਹ ਤੁਹਾਡੇ ਨਾਲ ਮੁੰਡੇ ਸੰਪਰਕ ਕਰਨਗੇ, ਤਾਂ ਤੁਸੀਂ ਉਹਨਾਂ ਨੂੰ ਟਿਫਨ ਸਰਵਿਸ ਦੇਣੀ ਆ, ਠੀਕ ਹੈ ਜੀ। ਸੌ ਰੁਪਏ ਦਾ ਟਿਫਨ ਹੋ ਗਿਆ, ਡੇਢ ਸੌ ਦਾ ਟਿਫਨ ਹੋ ਗਿਆ, ਬ੍ਰੇਕਫਾਸਟ ਲੰਚ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਣਾ ਵਾ, ਠੀਕ ਹੈ ਜੀ। ਉਹ ਤੁਹਾਡੇ ਕੋਲੋਂ ਆ ਕੇ ਵੀ ਲੈ ਜਾਣਗੇ ਜਾਂ ਫਿਰ ਉਹ ਤੁਸੀਂ ਉਹਨਾਂ ਨੂੰ ਭੇਜ ਵੀ ਸਕਦੇ ਹੋ। ਇੱਕ ਬੰਦਾ ਤੁਸੀਂ ਰੱਖ ਸਕਦੇ ਹੋ, ਉਹਨੂੰ ਮਹੀਨੇ ਦਾ ਅੱਠ ਦਸ ਹਜ਼ਾਰ ਰੁਪਏ ਦੇਣਾ ਵਾ, ਠੀਕ ਹੈ ਜੀ। ਉਹ ਮੋਟਰਸਾਈਕਲ ਦੇ ਉੱਤੇ, ਗੱਡੀ ਦੇ ਉੱਤੇ ਆਪਣੇ ਆਪ ਰੱਖ ਕੇ ਲੈ ਜਾ ਕਰੇਗਾ, ਠੀਕ ਆ। ਜਾਂ ਫਿਰ ਜ਼ਿਆਦਾਤਰ ਜਿਹੜੇ ਮੁੰਡੇ ਕਾਲਜਾਂ ਦੇ ਵਿੱਚ ਰਹਿੰਦੇ ਨੇ, ਯੂਨੀਵਰਸਿਟੀ ਦੇ ਵਿੱਚ ਰਹਿੰਦੇ ਨੇ, ਉਹ ਤੁਹਾਡੇ ਕੋਲ ਆਪ ਹੀ ਆ ਕੇ ਲੈ ਜਾ ਕਰਨਗੇ। ਸੋ ਇਹਦੇ ਨਾਲ ਵੀ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ। ਸੋ ਇਹ ਤਿੰਨ ਚਾਰ ਆਈਡੀਏ ਨੇ, ਜੇ ਤੁਸੀਂ ਇਹਨਾਂ ਤੇ ਕੰਮ ਕਰੋਗੇ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਬਸ ਮੇਨ ਚੀਜ਼ ਸਭ ਤੋਂ ਪਹਿਲਾਂ ਤੁਸੀਂ ਮਸ਼ਹੂਰੀ ਕਰਨੀ ਆ। ਮਸ਼ਹੂਰੀ YouTube ਤੇ ਕਰੋ, Facebook ਤੇ ਕਰੋ, Instagram ਤੇ ਕਰੋ, ਇਹ ਲੋਕ ਜ਼ਿਆਦਾ ਦੇਖਦੇ ਨੇ, ਠੀਕ ਆ। ਸੋ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਬਹੁਤ ਘੱਟ ਲੋਕ ਇਹੋ ਜਿਹੇ ਨੇ ਜਿਹੜੇ ਆਪ ਖਾਣਾ ਬਣਾ ਕੇ ਖਾਂਦੇ ਨੇ, ਕਿਉਂਕਿ ਟਾਈਮ ਕਿਸੇ ਕੋਲ ਹੈ ਨਹੀਂਗਾ। ਸੋ ਤੁਸੀਂ ਇਹ ਚੀਜ਼ ਦਾ ਫਾਇਦਾ ਚੱਕ ਸਕਦੇ ਹੋ, ਲੋਕਾਂ ਨੂੰ ਸਰਵਿਸ ਆ ਜਿਹੜੀ ਪ੍ਰੋਵਾਈਡ ਕਰੋ, ਆਪਣੀ ਚੀਜ਼ਾਂ ਬਣਾ ਕੇ ਲੋਕਾਂ ਨੂੰ ਟਿਫਨ ਸਰਵਿਸ ਦੇ ਜ਼ਰੀਏ ਤੁਸੀਂ ਇਹ ਚੀਜ਼ਾਂ ਨੇ ਜਿਹੜੇ ਖਾਣਾ ਵਗੈਰਾ ਤੁਸੀਂ ਲੋਕਾਂ ਨੂੰ ਪ੍ਰੋਵਾਈਡ ਕਰੋ, ਟਿਫਨ ਸਰਵਿਸ ਤੁਸੀਂ ਸ਼ੁਰੂ ਕਰੋ, ਇਹਦੇ ਨਾਲ ਤੁਸੀਂ ਬਹੁਤ ਵਧੀਆ ਜਿਹੜੇ ਪੈਸੇ ਆ ਤੁਸੀਂ ਉਹ ਕਮਾ ਸਕਦੇ ਹੋ। ਸੋ ਇਹ ਤਿੰਨ ਚਾਰ ਆਈਡੀਆ ਨੇ, ਅਗਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਘਰੇ ਬੈਠ ਕੇ ਤਾਂ ਤੁਸੀਂ ਇਹ ਤਿੰਨ ਚਾਰ ਆਈਡੀਆ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ ਤੇ ਮਹੀਨੇ ਦੇ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।